ਕਸਬਾ ਹਰੀਕੇ ਇਲਾਕੇ ਦੇ ਅੰਦਰ ਦਿਨੋ ਦਿਨ ਲੁੱਟ ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਇਸੇ ਲੜੀ ਤਹਿਤ ਬੀਤੀ ਰਾਤ ਕਸਬਾ ਹਰੀਕੇ ਵਿਖੇ ਰਾਸ਼ਟਰੀ ਮਾਰਗ 54 ਹਰੀਕੇ ਬਾਈਪਾਸ 'ਤੇ ਹਥਿਆਰਬੰਦ ਲੁਟੇਰਿਆਂ ਨੇ ਵਾਰਤਾਤ ਨੂੰ ਅੰਜਾਮ ਦਿੱਤਾ ਅਤੇ ਬਹਿਗ ਦੇ ਵਿੱਚ ਰਹਿੰਦੇ ਬਜ਼ੁਰਗ પતિ ਪਤਨੀ ਨੂੰ ਬੰਧਕ ਬਣਾ ਕੇ ਪਿਸਤੌਲ ਦੀ ਨੋਕ 'ਤੇ 1 ਲੱਖ ਰੁਪਏ ਨਕਦੀ ਅਤੇ ਹੋਰ ਸਮਾਨ ਲੈ ਕੇ ਫਰਾਰ ਹੋਏ ਇਸ ਚੋਰੀ ਸੰਬੰਧੀ ਜਾਣਕਾਰੀ ਦਿੰਦਿਆਂ ਬਜ਼ੁਰਗ ਜਰਨੈਲ ਸਿੰਘ ਪੁੱਤਰ ਨਾਜਰ ਸਿੰਘ ਵਾਸੀ ਹਰੀਕੇ ਨੇ ਦੱਸਿਆ ਮੈਂ ਤੇ ਮੇਰੀ ਪਤਨੀ ਘਰ ਦੇ ਵਿੱਚ ਇਕੱਲੇ ਰਹਿੰਦੇ ਹਾਂ ਪਿਤੀ ਰਾਤ ਅਸੀਂ ਘਰ ਦੇ ਵਿੱਚ ਸੌਰੇ ਸੀ ਤਾਂ 12 ਵਜੇ ਦੇ ਕਰੀਬ ਛੇ ਵਿਅਕਤੀ ਆਉਂਦੇ ਨੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ ਜੋ ਕੰਦ ਟੱਪ ਕੇ ਅੰਦਰ ਦਾਖਲ ਹੋਏ ਅਤੇ ਜਿਨ੍ਹਾਂ ਨੇ ਹੱਥਾਂ ਦੇ ਵਿੱਚ ਪਿਸਤਲ ਅਤੇ ਦਾਤਰ ਫੜੇ ਹੋਏ ਸੀ ਜਿਨ੍ਹਾਂ ਨੇ ਪਿਸਤੌਲ ਦੀ ਨੋਕ ਤੇ ਸਾਡੇ ਟਰੰਕ ਦੇ ਵਿੱਚ ਪਈ 1 ਲੱਖ ਰੁਪਇਆ ਤੇ ਦੋ ਟੱਚ ਮੋਬਾਈਲ ਫੋਨ ਅਤੇ ਪਿੱਤਲ ਦੇ ਬਰਤਨ ਕੱਪੜੇ ਅਤੇ ਹੋਰਸ ਕਰਤ ਸੋਤਾ ਪਤਾ ਵੀ ਨਾਲ ਲੱਗੇ ਸਾਡੀ ਕੁੱਟਮਾਰ ਕੀਤੀ ਮੇਰੀ ਪਤਨੀ ਦਾ ਗळा ਵੀ ਕੁੱਟਿਆ ਗਿਆ ਜਦੋਂ ਸਮੇਂ ਸਾਨੂੰ ਧਮਕੀਆਂ ਦਿੱਤੀਆਂ ਗਈਆਂ ਜੇਕਰ ਸਾਡੇ ਖਿਲਾਫ ਕੋਈ ਕਾਰਵਾਈ ਕੀਤੀ ਤਾਂ ਜਾਨੋ ਮਾਰਦੇਾਂਗੇ ਭਾਈ ਮਾਦਾ ਕੀ ਨਾਂ ਕੀ ਠੜਾ ਪ੍ਰਕਾਸ਼ ਕੋ ਤੇ ਪਿੰਡ ਘਟਾਇਆ ਹਰੀਕੇ ਤੇ ਕੀ ਗੱਲ ਹੋਈ ਜਿਸ ਤਰ੍ਹਾਂ ਪਿਸਤੌਲ ਦੀ ਨੋਕ ਤੇ ਤੁਹਾਨੂੰ ਐਸੇ ਲੁੱਟ ਦੀ ਵਾਰਦਾਤ ਕੀਤੀ ਗਈ ਜੀ ਪੁੱਤ ਦਮੇ ਰਹਿੰਦੇ ਆ ਘਰ ਹੂੰ ਤੇ ਉਹ ਆਏ ਨੇ ਮੈਂ ਪੁੱਤ ਬੂਆ ਲਾਇਆ ਮੇਰੀ ਕਿੰਦਨ ਦੀ ਗੱਲ ਐ ਇੱਕਦੰਦੀ ਆ ਇਹ ਕੱਲ ਰਾਤ ਦੀ ਕਿੰਨਾ ਕੁ ਟਾਈਮ ਹੀ 10 12 ਦਾ ਟਾਈਮ ਹੈਗਾ ਸੀ ਉੱਥੇ ਕੋਈ 2 4 ਮਿੰਟਾਂ ਦਾ ਫਰਕ ਹੋਊਗਾ ਉਧਰ ਉਧਰੀ ਤੇ ਪੁੱਤ ਬਾਬੇ ਬੋਲਦੇ ਜਦੋਂ ਗਏ ਹਮ ਇੰਨਾ ਚਿਹਰਾ ਸਾਡੇ ਘਰ ਰਹਿਏ ਤੁਹਾਨੂੰ ਬੰਦਕ ਬਣਾ ਕੇ ਰੱਖਿਆ ਉਹਨਾਂ ਨੇ ਉਹਨਾਂ ਨੇ ਪੁੱਤ ਸਾਨੂੰ ਐ ਮੰਜੇ ਦੇ ਉੱਤੇ ਐਸੀ ਇਸ ਤਰ੍ਹਾਂ ਬੈਠੇ ਆ ਹਮ ਇੱਕ ਨੇ ਮੇਰੇ ਐ ਰੱਖ ਛੱਡੀ ਆ ਕੀ ਰੱਖਿਆ ਕੀ ਪਿਸਤੌਲ ਪੁੱਤ ਅੱਛਾ ਇੱਕ ਇਹਨਾਂ ਦੇ ਰੱਖ ਛੱਡਿਆ ਆ ਡੰਡੇ ਉਹਨਾਂ ਦੇ ਹੱਥ 'ਚ ਹੋਏ ਆ ਉਹਨਾਂ ਨੇ ਰੱਖੇ ਕਿੰਨੇ ਜਾਣੇ ਟੋਟਲ ਉਹ ਟੋਟਲ 6 ਜਾਣੇ ਸੀ ਐਸ਼ਾ ਕਿੰਨੇ ਕੁ ਚਰਤਾਂ ਨੂੰ ਬੰਦਕ ਬਣਾ ਛੱਡਿਆ ਉਹ ਪੁੱਤ 4 ਵਜੇ ਜਦੋਂ ਬਾਬੇ ਬੋਲੇ ਉਦੋਂ ਗਏ ਤਾਂ ਮੁੜ ਕੇ ਹੀ ਉਥੇ ਹਿੱਲੇ ਸਾਨੂੰ ਤਾਂ ਉਹ ਨਾ ਹਿੱਲਣ ਹੀ ਨਹੀਂ ਨਾ ਦਿੱਤਾ ਤੇ ਕਿਹੜੀ ਕਿਹੜੀ ਚੀਜ਼ ਤੁਹਾਡੇ ਘਰੋਂ ਲੈ ਗਏ ਸਾਡੇ ਘਰੋਂ ਪੁੱਤ ਕਿਉਂ ਆ ਤਾਂ ਹੀ ਲੈ ਗਏ ਖੰਡ ਤਾਂ ਹੀ ਲੈ ਗਏ ਦਾਲਾਂ ਲੈ ਕੇ ਸਾਬਣ ਤਾਂ ਹੀ ਲੈ ਗਏ ਪੁੱਤ ਕੋਈ ਉਹਨਾਂ ਪਾਂਡਾ ਨਹੀਂ ਛੱਡਿਆ ਕੋਈ ਉਹਨਾਂ ਨੇ ਲੀੜਾ ਨਹੀਂਗਾ ਛੱਡਿਆ ਪੈਸੇ ਕਿੰਨੇ ਖੜੇ ਉਹਨਾਂ ਨੇ ਪੈਸੇ ਲੱਖ ਰੁਪਈਆ ਖੜਿਆ ਮੈਂ 80000 ਰੁਪਈਆ ਠੇਕੇ ਦਾ ਆਪਦੀ ਜ਼ਮੀਨ ਦਾ ਲਿਆ ਸੀ ਹਾਂਜੀ ਤੇ 2000 ਰੁਪਇਆ ਮੈਂ ਆਰਥ ਕੇ ਤੋਂ ਲਿਆ ਬਾਸਪਤੀ ਅਹੀਂ ਪੁੱਤ ਵੇਚੀ ਸੀ ਲੱਖ ਰੁਪਇਆ ਤੇ ਕੋਈ ਤੇ ਦੋ ਪੁੱਤ ਮੋਬਾਈਲ ਟੱਚ ਸਾਡੇ ਟੱਚ ਮੋਬਾਈਲ ਸੀ ਬਾਹਰੋਂ ਮੈਨੂੰ ਆਏ ਤੇ ਪੁੱਤ ਮੈਂ ਨਹੀਂ ਸੀ ਅਜੇ ਚਲਾਈ ਉਤਰ ਪਏ ਉਹਨਾਂ 'ਚ ਮੈਂ ਛਿੰਮ ਨਹੀਂ ਸੀ ਅਜੇ ਪਾਈ ਕੋਈ ਪਛਾਣਨ ਚ ਆਏ ਕੌਣ ਮੇਰੇ ਨਹੀਂ ਪੁੱਤ ਪਛਾਣਨ ਚ ਆਏ ਮੂੰਹ ਕਹਿਣਾ ਦਾ ਕਿ ਦੱਸਣਾ ਹੀ ਹੜਗੇ ਮੂੰਹ ਬੱਦੇ ਸੀ ਉਹਨਾਂ ਮੂੰਹ ਬੱਦੇ ਉਹਨਾਂ ਨੇ ਤੇ ਕੋਈ ਸੁਣਨ ਨੂੰ ਮਿਲਿਆ ਕਿ ਤੁਹਾਨੂੰ ਜਾਨੋਂ ਮਾਰ ਦੀ ਧਮਕੀ ਵੀ ਦੇ ਗਏ ਆ ਸਾਨੂੰ ਪੁੱਤ ਉਹਨਾਂ ਨੇ ਆਖਿਆ ਵੀ ਜੇ ਤੁਸੀਂ ਵਾੜ ਵੀ ਬਾਹਰ ਕੱਢੀ ਕਿਤੇ ਵੀ ਤੁਸੀਂ ਕਿਸੇ ਕੋਲ ਨਾ ਮਿਲਿਆ ਤੁਹਾਨੂੰ ਅਸੀਂ ਫੇਰ ਆਣ ਕੇ ਮਾਰ ਕੇ ਜਾਵਾਂਗੇ ਤੇ ਘਰ ਦੇ ਵਿੱਚ ਤੁਸੀਂ ਕੱਲੇ ਰਹਿੰਦੇ ਜ ਦੋਵੇਂ ਕੱਲੇ ਰਹਿੰਨੇ ਪੁੱਤ ਅਸੀਂ ਕੱਲੇ ਹੀ ਰਹਿੰਨੇ ਆ ਤੀਆਂ ਪੁੱਤ ਕਿੰਨੇ ਘੜੇ ਚਾਰ ਮੇਰਗਾਂ ਕੁੜੀਆਂ ਨੇ ਚਾਰੇ ਵੇਈਆਂ ਆ ਆਪਣੇ ਘਰੇ ਹਾਂਜੀ ਤੇ ਇਸ ਮਸਲੇ ਬਾਰੇ ਕੋਈ ਪੁਲਿਸ ਨੂੰ ਦਰਖਾ ਦਿੱਤੀ ਤੁਸੀਂ ਦਿੱਤੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ ਕਰਨ ਗਈ ਉਹ ਮੌਕਾ ਵੇਖਣ ਆਏ ਇਥੇ ਆਏ ਅੱਜ ਸਵੇਰੇ ਵੀ ਆਏ ਸੀ ਉਹ ਕੱਲ ਵੀ ਆਏ ਹਾਂਜੀ ਹਾਂ ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ ਆਹੇ ਆਣ ਸਾਨੂੰ ਨਿصاف ਮਿਲਣਾ ਚਾਹੀਦਾ ਹੈ ਹਾਂ ਉਹ ਤੇ ਇਤਰਾ ਮਾੜੇ ਦੀ ਤੇ ਜ਼ਿੰਦਗੀ ਨਾ ਰਹੇਗੀ ਸਾਡੇ ਵਰਗੇ ਫਿਰ ਗਰੀਬ ਕਿੱਧਰ ਜਾਣਗੇ ਹਾਂਜੀ ਸਰ ਬੀਤੀ ਰਾਤ ਬਜ਼ੁਰਗ ਜੋੜੇ ਤੋਂ ਜਿਹੜਾ ਬੰਦੀ ਬਣਾ ਕੇ ਕੁਝ ਰਕਮ ਦੀ ਜਿਹੜੀ ਲੁੱਟ ਕੀਤੀ ਗਈ ਹੈ ਤੇ ਉਸ ਬੰਦੀ ਕੀ ਕਾਰਵਾਈ ਕੀਤੀ ਗਈ ਹੈ ਜੀ ਦੇਖੋ ਜੀ ਜਰਨੈਲ ਸਿੰਘ ਇਥੋਂ ਜਿਹੜਾ ਨੈਸ਼ਨਲ ਹੈ ਇਥੋਂ 10-15 ਕਿਲੇ ਦੂਰ ਬੈਤਰੇ ਦੇ ਬਜ਼ੁਰਗ ਜੋੜਾ ਜੰਦੇ ਆ ਚੁੜੀ ਫਾਈਵ ਚਾਰ ਬੇਗੀਆਂ ਚਾਰੇ ਰਹਿੀਆਂ ਵਾ ਤੇ ਰਾਤ 12 ਵਜੇ ਬੰਦੇ ਆਏ ਉਹਨਾਂ ਬੰਦੀ ਬਣਾ ਕੇ ਕਰੋੜਾਂ ਰੁਪਏ ਦਾ ਸਾਰਾ ਸਾਮਾਨ ਲੈ ਗਏ ਲੁੱਟ ਕੇ ਮੁਰਵੰਦੀ ਮੋਕੇ ਜਾ ਕੇ ਉਹਨਾਂ ਦਾ ਬਿਆਨ ਦਿੱਤੀ ਤੇ ਅਧੀਆਂ ਦਰਜ ਕਰ ਦਿੱਤੀ ਕਿ ਹਰ ਤਰੀਕੇ ਨਾਲ ਹਰ ਐਂਡਰ ਤੋਂ ਜਿਹੜੀ ਕੁੱਤੀ ਦਿੱਤੀ ਜਾ ਰਹੀ ਹੈ ਇਲੈਕਟ੍ਰੋਨਿਕ ਤਰੀਕੇ ਨਾਲ ਡੈਂਪਿਜ ਕਰਿਆ ਗਿਆ ਡੋਜ਼ ਕਾਰਡ ਮਾਇਆ ਗਿਆ ਫਿੰਗਰਪ੍ਰਿੰਟਸ ਕਰਿਆ ਗਿਆ ਤੇ ਜਿਹੜੀ ਆ ਤਤੀਸ਼ ਪੂਰੀ ਲਗਾਈਆਂ ਕੀਤੀ ਜਾ ਰਹੀ ਆ ਨਾ ਤੇ ਜਿਹੜੀ ਆ ਛੇਤੀ ਤੋਂ ਛੇਤੀ ਇਹ ਦਰਸ਼ਾਂ ਨੂੰ ਤਲਾਸ਼ ਸਰ ਕੋਈ ਛੱਟਬਟ ਵੀ ਲੱਗੀ ਬਜ਼ੁਰਗ ਜੁੜੇ ਨਹੀਂ ਨਹੀਂ ਉਹਨਾਂ ਦੇ ਛੱਟ ਜਾ ਰਹੇ ਤਾਂ ਤਰ ਤੱਕ ਨਹੀਂ ਕੀ ਪਰ ਉਹਨਾਂ ਨੂੰ ਡਰਾ ਤਲ ਭਾਇਆ ਅੱਜ ਕਿਹਾ ਮੇਰੇ ਗਾਲ ਹੀ ਪੁੱਟਿਆ ਮੇਰੀ ਵਾਜਰਾ ਉਹ ਤਾਂ ਬਾਅਦ ਵਿੱਚ ਆਉਣ ਕੋਈ ਨਹੀਂ ਸਰ ਜੀ ਹੁਣ ਤੱਕ ਸਾਰਾ ਕੋਈ ਪਤਾ ਲੱਗਾ ਅਜੇ ਤੱਕ ਕੋਈ ਨਹੀਂ ਪਰ ਸਾਰਾ ਇਹ ਤਾਂ ਤਤੀਸ਼ ਕੀਤੀ ਜਾ ਰਹੀ ਆ ਸਰ ਅਗਲੇ ਕੀ ਕਾਰਵਾਈ ਕੀ ਕਾਰਵਾਈ ਕੀਤੀ ਜਾ ਰਹੀ ਹੈ ਦੇਖੋ ਜੀ ਐਫਆਰ ਦੱਚ ਕਰ ਦਿੱਤੀ ਆ ਜਨੈਤ ਸਿੰਘ ਦੇ ਬਿਆਨ ਤੇ ਇਹ ਜਿਹੜੀ ਆ ਇਲੈਕਟ੍ਰੋਨਿਕ ਤਰੀਕੇ ਨਾਲ ਦਿੱਤੀ ਗਈ ਆ ਡੰਪ ਚਾੜ ਗਈ ਉਹਦੇ ਕਾਲ ਦੇ ਸਾਰਾ ਸਾਰੇ ਬੰਦ ਠੀਕ ਹੈ ਜੀ